ਆ ਤੋਰੀਆਂ ਵੇਖ ਕਿੱਦਾਂ ਦੀਆਂ ਹਰੀਆਂ ਜਿਹੀਆਂ ਵਾ, ਮੈਨੂੰ ਨੀ ਪਸੰਦ ਜੀਆਂ, ਹੋਰ ਤਰ੍ਹਾਂ ਦੀ ਲੱਗਦੀਆਂ ਐਵੇਂ।
ਹੂੰ
ਹਵਾ ਵੇ ਕਿੰਨੀ ਭੈਣ ਜੀ ਸੋਹਣੀ ਵਗਣ ਡਈ ਹੈ ਨਾ।
ਹੂੰ
ਕੀ ਗੱਲ ਤੁਸੀਂ ਠੀਕ ਨੀ ਗਾ? ਹੂੰ ਹੂੰ ਕਰੀ ਜਾਂਦੇ ਜੇ, ਮੇਰੀ ਗੱਲ ਦਾ ਜਵਾਬ ਨਹੀਂ ਦਿੰਦੇ।
ਭੈਣ ਜੀ ਮੈਂ ਠੀਕ ਨਹੀਂ ਹੈਗੀ।
ਕੀ ਗੱਲ ਹੋਈ ਹੈ?
ਸਵੇਰ ਦਾ ਮੇਰਾ ਸਰੀਰ ਨਾ ਕਿਰ ਕਿਰ ਪੈਣ ਡਿਆ ਵਾ, ਬੜੀ ਮੁਸ਼ਕਲ ਮੈਂ ਕੰਮ ਕੀਤਾ ਵਾ।
ਕਿਉਂ?
ਰਾਤ ਦੀ ਉਹ ਪਰੇਸ਼ਾਨੀ, ਰਾਤ ਦਾ ਜਿਹੜਾ ਨੀ ਪਰਛਾਵਾਂ ਪਿਆ, ਉਹੀ ਮੇਰੇ ਦਿਮਾਗ ਤੇ ਘੁੰਮਣ ਡਿਆ ਵਾ।
ਉਹ ਛੱਡੋਗਾ, ਕਿਹੜੇ ਪਰਛਾਵੇਂ ਨੂੰ ਲੈ ਕੇ ਬਹਿ ਗਏ ਜੋ?
ਹਾਏ ਭੈਣ, ਮੇਰਾ ਰਾਤੀ ਪਰਛਾਵਾਂ ਜਿਹਾ ਪਿਆ ਤੇ ਮੈਨੂੰ ਡਰ ਆਉਣ ਡਿਆ ਵਾ ਵੀ ਕਿਹੜਾ ਵਾ।
ਉਹ ਨਹੀਂ,
ਮੈਂ ਤਾਂ ਆਵਾਜ਼ਾਂ ਮਾਰੀਆਂ, ਕੌਣ ਆ ਕੌਣ ਆ, ਤੇ ਕੋਈ ਵੀ ਨਹੀਂ ਬੋਲਿਆ ਅੱਗੋਂ।
ਤੁਹਾਨੂੰ ਭੁਲੇਖਾ ਲੱਗਾ ਹੋਣਾ ਵਾ,
ਭੁਲੇਖਾ ਹੈ, ਮੈਂ ਕਿਹੜੀ ਨਿਆਣੀ ਵੀ ਜਿਹੜਾ ਮੈਨੂੰ ਭੁਲੇਖਾ ਲੱਗਾ।
ਕਿਤੇ ਆਪਣਾ ਤਾਂ ਨਹੀਂ ਵੇਖ ਲਿਆ?
ਨਹੀਂ ਨਹੀਂ, ਆਪਣਾ ਕਿੱਥੋਂ ਮੇਰਾ ਵੇਖਣਾ ਸੀ।
ਹਾਂ ਹਾਂ,
ਨਹੀਂ ਨਹੀਂ ਨਹੀਂ, ਆਪਣਾ ਨਹੀਂ ਮੇਰਾ ਹੈਗਾ।
ਤੇ ਇੱਥੋਂ ਤੇ ਕਿੰਨੇ ਲੰਘ ਜਾਣਾ ਗੇਟ ਤੇ ਵੱਜਾ।
ਪਤਾ ਨਹੀਂ ਮੈਨੂੰ ਮੈਨੂੰ ਬਸ ਮੇਰੇ ਉਦੋਂ ਦਾ ਸਰੀਰ ਮੇਰਾ ਕਿਰ ਕਿਰ ਪੈਣ ਡਿਆ।
ਹੂੰ
ਰਾਤ ਵੀ ਮੈਨੂੰ ਇਦਾਂ ਹੀ, ਮੈਂ ਬਸ ਇਦਾਂ ਹੀ, ਨਾ ਨੀਂਦ ਆਵੀ ਚੱਜ ਨਾਲ, ਨਾ ਸੁੱਤੀ ਨਾ ਕੁਛ।
ਬਸ ਕਰੋ, ਬਸ ਕਰੋ ਭੈਣ ਜੀ, ਤੁਸੀਂ ਆਪ ਬਿਮਾਰ, ਮੈਨੂੰ ਗੱਲਾਂ ਗੱਲ ਦੱਸਦਾ, ਤੁਸੀਂ ਮੈਨੂੰ ਵੀ ਲੱਗਦਾ ਕਰ ਦੇਣਾ।
ਹੂੰ, ਤੁਹਾਨੂੰ ਮੈਂ ਕੀ ਕਰਨਾ ਵਾ, ਮੈਨੂੰ ਤੇ ਬੜੀ ਟੈਨਸ਼ਨ ਰਹੀ ਸਾਰੀ ਰਾਤ ਵੀ, ਤੇ ਸਵੇਰ ਦਾ ਵੀ ਮੇਰੇ ਕੋਲ ਉੱਠਿਆ ਨਹੀਂ ਗਿਆ। ਮਸਾਂ ਹੀ ਉੱਠ ਕੇ ਤੇ ਮੈਂ ਮਾੜਾ ਮੋਟਾ ਕੰਮ ਕੀਤਾ।
ਨਹੀਂ ਨਹੀਂ, ਤੁਸੀਂ ਨਾ ਇਹੋ ਜਿਹੀਆਂ ਵਹਿਮ ਜੇ ਪਾਲੋ, ਆਪਾਂ ਉਹਨੂੰ ਵੀ ਵੇਖਣਾ ਵਾ, ਤੁਸੀਂ ਵੀ ਆਹ ਕੰਮ ਕਰ ਲਿਆ ਤੇ ਉਹਨੂੰ ਕਿੱਦਾਂ ਵੇਖਣਾ ਵਾ। ਉਲਟੀਆਂ ਚਾਹੀਦੀਆਂ ਤਿੰਨ ਕੁ ਵਜੇ ਨਾ।
ਹੂੰ ਹੁਣ ਤੇ ਮੈਂ ਬਹੁਤੀ ਬਣ ਗਈ ਆ ਤੇ ਅੱਖਾਂ ਤੇ ਵੀ ਲਾਉਣਾ ਸੱਚ। ਇਦਾਂ ਹੀ ਕਰਨ ਡਈ ਉਹ ਮੇਕਅਪ ਜਿਹੜਾ ਮੈਂ ਵੇਖਿਆ ਫੋਨ ਤੇ, ਇਦਾਂ ਹੀ ਨਹੀਂ ਕਰਨ ਉਹ ਵੀ। ਹਾਂ, ਵਿੱਕੀ ਨਹੀਂ ਆ ਗਏ? ਬਾਅਦ ਚੋਂ ਇਦਾਂ ਇਦਾਂ ਕਰਦੀ, ਇਦਾਂ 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 ਇਦਾਂ। ਹਾਏ ਨੀ, ਮੈਂ ਕਿੰਨੀ ਸੋਹਣੀ ਲੱਗਣ ਡਈ ਆ। ਹੂੰ ਹੂੰ।
ਭੈਣ ਜੀ ਸੁੱਖੀ ਕੀ ਕਰਨ ਡਈ ਏ?
ਕੁਛ ਨੀ, ਫੋਨ ਲੈ ਕੇ ਬੈਠੀ ਆ, ਕਦੀ ਫੋਨ 'ਚ ਕੁਛ ਕੱਢਦੀ ਆ, ਕਦੀ ਕਾਰਟੂਨ ਕਰਦੀ ਆ, ਕਦੀ ਕੁਛ ਕਰਦੀ ਆ।
ਫੋਨ ਤੇ
ਮੈਨੂੰ ਤਾਂ ਕੋਈ
ਕਾਰਟੂਨ ਵੇਖਣ ਡਈ ਆ, ਨਿਆਣੀ ਆ।
ਉਹ ਦਿਮਾਗ ਦਾ ਤਾਂ ਪਤਾ ਤੁਹਾਨੂੰ ਹੈਗਾ ਵਾ ਵੀ ਕਦੀ ਚੇਤਾ ਆਉਂਦਾ ਵਾ ਕੁਛ ਤੇ ਕਦੀ ਨਹੀਂ ਆਉਂਦਾ। ਕਦੀ ਕਹਿੰਦੀ ਮੈਂ ਕਾਲਜ ਚੱਲੀ ਆ, ਮੈਨੂੰ ਕਿਤਾਬਾਂ ਕੱਢ ਕੇ ਦੇ ਦੇ, ਮੈਨੂੰ ਵਰਦੀ ਕੱਢ ਕੇ ਦੇ ਦੇ।
ਤੇ ਮੇਰੀ ਗੱਲ ਸੁਣ ਭੈਣ ਜੀ, ਅਜੇ ਦੀ ਇਹ ਹਾਲਤ ਵਾ, ਜੇ ਸੱਚਮੁੱਚ ਹੀ ਸਹੀ ਹੋ ਗਈ ਤੇ ਫੇਰ ਕੀ ਬਣੂਗਾ?
ਬਣਨਾ ਕੀ ਫਿਰ, ਹੁਣ ਮੈਂ ਹੈਗੀ ਆ ਕਿ ਕਰੂੰਗੀ, ਸੰਭਾਲੂੰਗੀ ਕੁਛ ਨਾ ਕੁਛ।
ਤੁਸੀਂ ਤੇ ਹੈਗੇ ਜੇ, ਤੇ ਮੁੜ ਕੇ ਇਹਨੂੰ ਦੱਸਣਾ ਕਿੱਦਾਂ ਵਾ? ਉਹ ਜਠਾਣੀ ਮੇਰੀ ਤੇ ਸਭ ਕੁਛ ਇਹਨੂੰ ਦੱਸ ਕੇ ਗਈ ਹੈ। ਤੇ
ਦੱਸ ਤੇ ਗਈ ਆ ਹੁਣ, ਉਹਨੇ ਸਾਡੇ ਭਾ ਦਾ ਪਵਾੜਾ ਤੇ ਦਿੱਤਾ ਵਾ ਪਾ, ਤੇ ਹੁਣ ਸਾਨੂੰ ਸਾਂਭਣਾ ਵੀ ਪੈਣਾ ਵਾ।
ਆਹੋ
ਇਹ ਇਹ ਅਸੀਂ ਨਾ ਸਾਂਭਿਆ ਤੇ ਕਿੰਨੇ ਸਾਂਭਣਾ ਵਾ?
ਆਹ ਦੋ ਦਿਨ ਕਿੱਦਾਂ ਚੀਕਣ ਡਿਆ ਵੀ ਮੇਰਾ ਬੱਚਾ, ਮੇਰਾ ਬੱਚਾ, ਮੇਰਾ ਬੱਚਾ, ਤੇ ਇਹਨੂੰ ਵਿੱਚੇ ਚੇਤਾ ਬੱਚੇ ਦਾ ਵੀ ਆ ਜਾਂਦਾ, ਤੇ ਫਿਰ ਕਿੱਥੋਂ ਜੇ ਮੁੜ ਕੇ ਸਾਨੂੰ ਪੁੱਛਿਆ ਫਿਰ ਅਸੀਂ ਕੀ ਦੱਸਾਂਗੇ?
ਕੁਛ ਨੀ ਹੁੰਦਾ, ਮੈਂ ਕਰੂੰਗੀ। ਮੈਂ ਕੱਲ ਹੀ ਬੈਠੀ ਆ ਇੱਥੇ, ਮੈਂ ਐਸੇ ਕੰਮ ਲਈ ਆਈ, ਸਾਰਾ ਕੁਛ ਛੱਡ ਕੇ, ਆਪਣਾ ਘਰ ਬੰਦ ਕਰਕੇ ਮੈਂ ਕਾਹਦੇ ਲਈ ਆਈ ਆ? ਇਹਦੇ ਕਰਕੇ ਹੀ ਆਈ ਆ।
ਉਹ ਤੇ ਗੱਲ ਮੈਂ ਮੰਨਦੀ ਹਾਂ, ਉਹਦੇ ਕਰਕੇ ਆਈ ਹਾਂ, ਪਰ ਕੋਈ ਹੋਰ ਨਾ ਸੋਚੀ ਕਿਸੇ ਦਾ।
ਹਾਂ ਹਾਏ, ਆ ਕੀ ਬਣ ਡਿਆ ਵਾ?
ਮੰਮੀ ਵੇਖ ਮੈਂ ਵੋਟੀ ਬਣੀ, ਵੇਖੀ ਸੋਹਣੀ ਲੱਗਣ ਡਈ ਆ।
ਹਾਏ ਨੀ ਮੈਂ ਮਰ ਜਾ, ਹਾਏ ਰੱਬਾ। ਅੱਗੇ ਤੇ ਫੜ ਦੌੜਦੀ ਸੀ ਜਾਂ ਬੋਲਦੀ ਆ, ਹੁਣ ਵੱਖਰਾ ਹੀ ਕੰਮ ਫੜ ਲਿਆ। ਇਹ ਕਿੱਥੋਂ ਵੇਖਿਆ ਈ ਓ?
ਮੰਮੀ ਉਹ ਮੈਂ ਫੋਨ ਤੋਂ ਵੇਖਣ ਡਈ ਸੀ, ਫੋਨ ਤੇ ਉਹ ਬੜਾ ਸੋਹਣਾ ਮੇਕਅਪ ਕਰਦੀ, ਬੜੀ ਚਿੱਟੀ ਨਿਕਲ ਆਉਂਦੀ। ਫਿਰ ਮੈਂ ਕਿਹਾ ਮੈਂ ਵੀ ਕਰਦੀ ਆ।
ਇਹ ਕਿਉਂ ਵੇਖਣ ਡਈ ਫੋਨ 'ਚ?
ਆਹੋ ਮੰਮੀ, ਮੇਕਅਪ ਕਰਨਾ ਸਿੱਖਣ ਡਈ ਸੀ। ਦੱਸ, ਜਦੋਂ ਮੇਰਾ ਵਿਆਹ ਹੋਇਆ ਤੇ ਫਿਰ ਮੈਂ ਮੇਕਅਪ ਨਹੀਂ ਕਰਿਆ ਕਰਨਾ?
ਹਾਏ ਵੇ ਰੱਬਾ,
ਉਹਨਾਂ ਨੇ ਕੀ ਕਿਹਾ ਕਰਨਾ, ਵੋਟੀ ਨੂੰ ਮੇਕਅਪ ਨਹੀਂ ਕਰਨਾ ਆਉਂਦਾ?
ਮੈਂ ਸੋਚਿਆ ਗੇਮ ਡਈ ਖੇਡਣ ਤੇ ਮੈਂ ਬਾਹਰ ਚਲ ਗਈ ਤੋਰੀਆਂ ਚਰਾਉਣ ਤੇਰੀ ਸੱਸ ਨਾਲ।
ਲੈ
ਮੈਂ ਕਿਹਾ ਚੱਲ ਕੰਮ ਕਰਾਉਣਾ ਵੀ ਠੀਕ ਨਹੀਂ ਹੈਗੀ, ਤੇ ਤੂੰ ਤੇ ਹੋਰ ਹੀ ਮੇਕਅਪ ਕਰਕੇ ਬਹਿ ਗਈ, ਕੇਕ ਬਣਾਇਆ ਆਪਣਾ ਹਾਲ ਤੂੰ।
ਮੈਨੂੰ ਛੱਡੋ, ਤੁਸੀਂ ਵੇਖੀ ਪਾਪ ਤੁਹਾਨੂੰ ਕਿੱਦਾਂ ਲੱਗਣਾ, ਵੇਖੀ ਤੁਹਾਨੂੰ ਧਰਮਰਾਜ ਨੇ ਏਦਾਂ ਪੁੱਠਾ ਲਮਕਾਉਣਾ।
ਨੀ ਧਰਮਰਾਜ ਨੇ ਜਿਹੜਾ ਸਾਨੂੰ ਕੀ ਲਮਟੂ ਲਮਕਾਉਣਾ, ਤੂੰ ਬਣਾਇਆ ਕੀ ਆਪਣਾ?
ਹਾਂ, ਕਿੱਡੀ ਸੋਹਣੀ ਲੱਗਣ। ਤੇ ਤੁਸੀਂ ਪੁੱਛਿਆ ਨੀ ਮੈਨੂੰ ਕਿਉਂ ਲਮਕਾਉਣਾ ਵਾ?
ਹਾਏ, ਕਾਹਤੋਂ ਲਮਕਾਉਣਾ ਵਾ ਬਸ?
ਤੁਹਾਨੂੰ ਨੀ ਪਤਾ ਤੁਸੀਂ ਬਾਹਰ ਪਾਪ ਕਰਕੇ ਆਏ ਜੇ?
ਕਿਹੜਾ ਪਾਪ ਕਰਤਾ ਅਸੀਂ? ਅਸੀਂ ਤੇ ਸਬਜ਼ੀ ਕੱਟਣ ਡੀਆਂ ਬੈਠੀਆਂ।
ਪਹਿਲੋਂ ਕੀ ਕਿਹਾ ਸੀ ਤੁਸੀਂ, ਮੈਂ ਕੀ ਕਾ ਚੀਰ ਕੇ ਆਈ?
ਹਾਏ, ਤੋਰੀਆਂ ਚੀਰੀਆਂ, ਸਬਜ਼ੀ ਨਹੀਂ ਬਣਾਉਣੀ?
ਬਸ ਤੋਰੀਆਂ ਚੀਰ ਕੇ ਆਏ, ਉਹਦਾ ਪਾਪ, ਉਹਦੀ ਸਜ਼ਾ ਮਿਲਣੀ ਤੁਹਾਨੂੰ ਜਿਹੜੀਆਂ ਤੁਸੀਂ ਤੋਰੀਆਂ ਚੀਰੀਆਂ ਵਾ।
ਹਾਏ, ਉਹਦੀ ਸਬਜ਼ੀ ਬਣਾਈ ਦੀ, ਉਹ ਨੀ ਕੋਈ ਪਾਪ ਹੁੰਦਾ? ਉਹ ਤਾਂ ਖਾਣੀ ਆ, ਰੋਟੀ ਨੀ ਆਪਾਂ ਖਾਣੀ ਰਾਤ ਨੂੰ।
ਉਹ ਮੰਮੀ ਤੋਰੀਆਂ 'ਚ ਜਾਨ ਹੁੰਦੀ ਕਿ ਨਹੀਂ ਹੁੰਦੀ?
ਹਾਏ ਨੀ ਮੇਰੇ ਕਿਸਮਤੇ, ਮੈਂ ਇਹਦੇ ਨਾਲ ਕਿਹੜਾ ਕਿਹੜਾ ਸਿਰ ਖਪਾਵਾਂ ਦੱਸ ਮੈਂ।
ਚੱਲ ਸਿਰ ਰਹਿਣ ਦੋ।
ਹਾਂ
ਦੱਸੋ ਪਹਿਲਾਂ ਮੰਮੀ, ਮੈਂ ਸੋਹਣੀ ਲੱਗਣ ਡਈ ਨਾ? ਮੈਂ ਏਦਾਂ ਕਰਕੇ ਸ਼ਰਮਾਵਾਂ ਵੀ? ਮੰਮੀ ਮੈਂ ਏਦਾਂ ਵੇਖਾਂ, ਹਾਏ ਮੈਨੂੰ ਤਾਂ ਸੱਚੀ ਸ਼ਰਮ ਆਉਂਦੀ ਮੰਮੀ।
ਹਾਏ ਨੀ ਸ਼ਦਾਈ ਕੁੱਟਦੀ ਏ ਤੂੰ, ਕੋਈ ਬਾਹਰੋਂ ਆਓ ਸਾਨੂੰ ਕੀ ਕਹੂਗਾ? ਹੈਂ,
ਤੇ ਤੂੰ ਓਦਾਂ ਕਿਸੇ ਨੇ ਕੀ ਕਹਿਣਾ, ਕੋਈ ਆ ਥੋੜੀ ਸਕਦਾ। ਓਦਾਂ ਦੱਸ ਮੰਮੀ, ਆਏ ਮੈਂ ਕਿੰਨੀ ਸੋਹਣੀ ਲੱਗਣ ਡਈ। ਏਦਾਂ ਕਰੋ ਮੰਮੀ, ਜਾਓ ਉੱਥੋਂ ਪੈਸੇ ਲੈ ਕੇ ਆਓ, ਮੈਂ ਏਦਾਂ ਕਰਕੇ ਬਹਿਣੀ, ਤੁਸੀਂ ਮੈਨੂੰ ਸ਼ਗਨ ਪਾਓ, ਮੈਂ ਹੌਲੀ ਜਿਹੀ ਤੁਹਾਡੇ ਵੱਲ ਏਦਾਂ ਕਰ ਕਰਕੇ ਨਾ ਸੰਗ ਸੰਗ ਕੇ ਫੜੂੰਗੀ। ਜਾ
ਜਿਹੜੇ ਪਹਿਲੇ ਪਾਏ ਸਕਣ ਉਹ ਤੈਨੂੰ ਭੁੱਲ ਗਏ ਆ?
ਪਹਿਲਾਂ ਵੀ ਮੰਮੀ ਆਪਾਂ ਵੋਟੀ ਵੋਟੀ ਖੇਡੇ ਸੀ।
ਹਾਏ ਨੀ ਵਿਆਹ ਕੇ ਇੱਥੇ ਆਈ ਆ, ਬਾਹਰੋਂ ਕੋਈ ਆ ਗਿਆ ਨਾ ਤਾਂ ਉਹਨਾਂ ਨੂੰ ਕਹਿਣਾ ਤੇਰੀ ਸੱਸ ਨੂੰ ਵੀ ਆਹ ਕਿਹੜੀ ਸ਼ਦੈਣ ਵਿਆਹ ਕੇ ਲਿਆਂਦੀ ਆ, ਤੋਰੋ ਇਹਦੀ ਮਾਂ ਦੇ ਨਾਲ ਹੀ। ਤੇ ਮੈਂ ਤੈਨੂੰ ਕਿੱਥੇ ਖੜੂੰਗੀ ਹੁਣ?
ਤੁਸੀਂ ਫੇਰ ਫੇਰ ਸੱਸ ਵੱਲ ਚ ਮੇਰੇ ਲਿਪਟੀ ਲਿਪਟੀ ਮੇਰੀ ਸੋਹਣੀ ਲੱਗੀ ਮੰਮੀ?
ਸੋਹਣੀ ਲੱਗੀ ਆ, ਬਹੁਤ ਸੋਹਣੀ ਲੱਗੀ ਆ। ਜਾ ਮੇਰੀ ਧੀ।
ਸੋਹਣੀ ਲੱਗੀ। ਚਲ ਬਹਿ ਮੰਮੀ ਇੱਥੇ ਬਹਿ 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 ਬਹਿ, ਮੈਂ ਤੈਨੂੰ ਦੱਸਾਂ ਦੱਸਾਂ ਇੱਥੇ ਬਹਿ ਮੰਮੀ ਬਹਿ, ਲੈ ਮੈਂ ਤੇਰੇ ਵੀ ਲਿਪਟੀ ਲਾ ਕੇ ਦੇਵਾਂ।
ਹਾਂ, ਨਹੀਂ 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 ਨਹੀਂ, ਮੇਰੇ ਨਾਲ ਲਾ ਨਹੀਂ, ਬੁੱਢੇ ਬਾਰੇ ਕੀ ਕੋਈ ਕਹੂਗਾ?
ਹਾਏ ਮੰਮੀ ਲੈ ਮੈਂ ਤੇਰਾ ਮੇਕਅਪ ਕਰਦਾ ਤੇਰਾ।
ਨਾ ਮੇਰੀ ਸੁਣ ਗੱਲ, ਆ ਜਾ ਮੂੰਹ ਧੋ ਕੇ ਆ।
ਉਹ ਮੇਕਅਪ ਕਰਨਾ ਹੀ।
ਨਹੀਂ, ਮੂੰਹ ਧੋ ਕੇ ਆ, ਕੋਈ ਕੀ ਕਹੂਗਾ? ਜਾ।
ਪਹਿਲਾਂ ਮੇਰੀਆਂ ਫੋਟੋਆਂ ਖਿੱਚ ਕੇ ਦੋ, ਫਿਰ ਮੈਂ ਮੂੰਹ ਧੋ ਕੇ ਆਉਂਦੀ ਆ। ਪਰ ਮੰਮੀ, ਮੈਂ ਮਹਾ ਮੇਕਅਪ ਕੀਤਾ, ਜੇ ਮੈਂ ਮੂੰਹ ਧੋਣਾ ਮੇਰਾ ਸਾਰਾ ਖਰਾਬ ਹੋ ਜਾਣਾ ਮੂੰਹ।
ਖਿੱਚਾਂਗੇ। ਕੋਈ ਨਹੀਂ, ਕੋਈ ਨਹੀਂ, ਫੇਰ ਕਰ ਲਾਂਗੇ, ਕੋਈ ਗੱਲ ਨਹੀਂ, ਫੇਰ ਕਰ ਲਾਂਗੇ, ਫੇਰ ਕਰ ਲਾਂਗੇ।
ਰੁਕ ਜਾ।
ਜਾ ਬੜੀ ਬੀਬੀ, ਬੜੀ ਬੀਬੀ ਤੀ, ਜਾ ਮੂੰਹ ਧੋ ਕੇ, ਕੋਈ ਆ ਗਿਆ ਨਾ ਸਾਡੇ ਘਰ, ਬੜੀ ਬੇਇੱਜ਼ਤੀ ਹੋਣੀ ਆ।
ਕਿੱਡੀ ਸੋਹਣੀ ਤੇ ਮੈਂ ਲੱਗਣ ਡਈ। ਬੇਇੱਜ਼ਤੀ ਨਜ਼ਰ ਲੱਗ ਜੂਗੀ।
ਜਾ। ਆਹੋ, ਨਜ਼ਰ ਲੱਗ ਜੂਗੀ। ਜਾ ਜਾ, ਮੇਰੀ ਗੱਲ ਮੰਨ।
ਮੈਂ ਉਹ ਇੱਕ ਇੱਕ ਹੋਰ ਆਈਡੀਆ ਹੈਗਾ ਮੇਰੇ ਕੋਲ।
ਕਿਹੜਾ?
ਨਿੰਬੂ ਹੈਗੇ ਸਾਡੇ ਘਰ?
ਹੈਗੇ ਆ ਨਿੰਬੂ।
ਲਿਆਓ ਫਿਰ ਨਿੰਬੂ ਤੇ ਮਿਰਚਾਂ ਪਰੋ ਕੇ ਤੇ ਮੇਰੇ ਗਲ 'ਚ ਪਾ ਜਾਓ ਤੇ ਕੋਈ ਨਜ਼ਰ ਹੀ ਨਹੀਂ ਲਾਊਗਾ ਮੈਨੂੰ।
ਪੰਮੀ ਆ ਮਿਰਚਾਂ ਤੇ ਨਿੰਬੂ ਤੇਰੇ ਗਲ 'ਚ।
ਜਾਓ ਲੈ ਕੇ ਆਓ, ਮੈਂ ਇੱਥੇ ਬੈਠੀ ਆ।
ਆਹ ਲੰਮੀ ਤੇਰੇ ਮੂੰਹ ਤੇ ਲੰਮੀ ਆ। ਚੱਲ ਮੂੰਹ ਧੋ ਕੇ ਆ, ਚੱਲ ਚੱਲ ਪਹਿਲਾਂ।
ਹਾਏ, ਮੈਂ ਮਾਂ ਮੇਕਅਪ ਕੀਤਾ, ਮੇਰੀ ਲਿਪ
ਮੈਂ ਬਾਅਦ ਚ ਮੈਂ ਦਊਂਗੀ ਤੈਨੂੰ, ਦਊਂਗੀ ਮਿਰਚਾਂ ਵੀ, ਨਿੰਬੂ ਵੀ ਗਲ 'ਚ ਪਾਉਂਗੀ। ਪਹਿਲਾਂ ਆ ਲਾ ਕੇ ਆ, ਫਿਰ ਮੈਂ ਪਾ ਦੂੰਗੀ।
ਮੇਰੀ ਲਿਪਟੀ ਵੀ ਸਾਰੀ ਲੱਥ ਜਾਣੀ ਆ।
ਫੇਰ ਲਾ ਲਾਂਗੇ, ਕੋਈ ਗੱਲ ਨਹੀਂ, ਫੇਰ ਲਾ ਲਾਂਗੇ। ਚੱਲ ਚੱਲ ਚੱਲ, ਆਇਆ ਆ, ਬੜੀ ਬੀਬੀ ਆ, ਚੱਲ ਚੱਲ।
ਮੈਂ ਮਾਂ ਲਾਈ। ਲੈ, ਇਹ ਚੋਰਨੀ ਹਜੇ ਵੀ ਨਹੀਂ ਗਈ ਮੰਮੀ ਸਾਡੇ ਘਰੋਂ, ਵੇਖ ਲੈ।
ਆ ਕੀ ਹੋ ਗਿਆ ਵਾ?
ਕੀ ਹੋਇਆ? ਕੁਛ ਵੀ ਨਹੀਂ।
ਇਹ ਤਾਂ ਵੱਖਰਾ ਹੀ ਲੋੜਾ ਮਾਰ ਕੇ ਅੰਦਰ ਬੈਠੀ, ਵੇਖ ਕੀ ਕੰਮ ਕਰਨ ਡਈ ਆ। ਬਾਹਰ ਗੋਲੀਆਂ ਖਾਣੀਆਂ।
ਆ ਕੀ ਇਹਨੇ ਕੀਤਾ ਵਾ?
ਇਹ ਅੰਦਰ ਮਾਰ ਖਲਾਰਾ ਪਾ ਕੇ ਮੇਕਅਪ ਦਾ ਬੈਠੀ ਆ, ਤਾਂ ਵੇਖ ਮੂੰਹ ਦਾ ਹਾਲ ਇਹਦਾ, ਮਹਾ ਲਿਆਈ ਬਾਹਰ।
ਮੈਂ ਲਿਪਟੀ ਲਾਈ, ਲਿਪਟੀ ਸੋਹਣੀ ਲੱਗਣ ਡਈ।
ਆ ਕੀ ਚੰਗੀ ਲਿਪਟੀ ਲਾਈ ਤੂੰ, ਮੂੰਹ ਕਿੱਦਾਂ ਰੰਗਿਆ ਵਾ?
ਲਿਪਟੀ ਲਾ ਕੇ ਸੋਹਣੀ ਲੱਗ।
ਉਹ ਲਿਪਟੀ ਏਦਾਂ ਲਾਈ ਦੀ ਆ? ਅਕਲ ਹੀ ਨਹੀਂ ਹੈਗੀ ਇਹਨੂੰ ਮਾਸਾ।
ਕੋਈ ਆ ਜੂ ਟਾਈਮ ਨਾਲ, ਕੋਈ ਨਾ ਕੋਈ ਆ।
ਲਿਪਟੀ ਲਾਈ ਇਹਨੇ, ਲਿਪਟੀ ਪਿਓ ਵਾਲੀ।
ਚੱਲ ਚੱਲ।
ਮੰਮੀ ਵੇਖ ਲੈ, ਚੋਰਨੀ ਮੇਰੇ ਤੋਂ ਸੜਦੀ ਓ। ਇਹਦਾ ਇਰਾਦਾ ਹੋਣਾ ਮੈਂ ਨਹੀਂ ਸੋਹਣੀ ਬਣੀ ਤੇ ਇਹ ਸੋਹਣੀ ਬਣ ਗਈ ਆ।
ਮੈਂ ਓਦਾਂ ਹੀ ਸੋਹਣੀ ਆ, ਹਾਂ ਤੇਰੇ ਵਾਂਗੂ ਨੀ ਮੂੰਹ ਸਿਰ ਲਬੇੜਿਆ।
ਲੈ, ਮੰਮੀ ਇਹ ਚੋਰਨੀ ਨੂੰ ਮੇਕਅਪ ਦਾ ਵੀ ਨਹੀਂ ਪਤਾ, ਵੇਖ ਲਾ, ਆਂਦੀ ਇਹ ਮੂੰਹ ਲਬੇੜਿਆ ਵਾ। ਇਹ ਲਬੇੜਿਆ ਹੁੰਦਾ ਵਾ?
ਤਾਂ ਹਾਂ ਲਬੇੜਿਆ ਹੀ ਆ, ਹੋਰ ਕੀ ਆ?
ਇਹ ਲਬੇੜਿਆ ਨੀ ਚੱਲ ਚੱਲ ਧੋ।
ਦੋਵੇਂ ਅਨਪੜ੍ਹ, ਦੋਵਾਂ ਨੂੰ ਨਹੀਂ ਪਤਾ ਕੱਖ ਵੀ।
ਆਹੋ, ਨਹੀਂ ਨਹੀਂ ਵੇਖਿਆ ਹੈਗਾ, ਨਹੀਂ ਵੇਖਿਆ ਨਵਾਂ।
ਅਨਪੜ੍ਹਾ ਨਹੀਂ, ਪੜ੍ਹੀਆਂ ਲਿਖੀਆਂ ਵਾ। ਅਨਪੜ੍ਹਾ ਤੂੰ ਆਈ ਵੱਡੀ ਪੜ੍ਹੀ ਲਿਖੀ।
ਧੋ ਇਹਨੂੰ, ਧੋ। ਕੋਈ ਆਜੂ ਐ ਵੇਲੇ ਸ਼ਾਮਾਂ ਦਾ ਟਾਈਮ, ਕੋਈ ਨਾ ਕੋਈ ਆ ਜਾਂਦਾ ਵਾ ਘਰ, ਬੁਰੇ ਲੱਗੀਦਾ ਵਾ।
ਆ ਵੇਖ ਲੈ ਪੜ੍ਹੀ ਲਿਖੀ ਭੈਣ ਜੀ।
ਆਹ ਲੋਕਾਂ ਨੇ ਗੱਲਾਂ ਬਣਾਉਣੀਆਂ ਪਤਾ।
ਆਹੋ, ਮੂੰਹ ਸਿਰ ਲਬੇੜ ਕੇ ਬੈਠੀ, ਪੜ੍ਹੀ ਲਿਖੀ ਆ, ਮੇਕਅਪ ਦਾ ਵੀ ਨੀ ਕਰਨ ਦਾ ਪਤਾ ਇਹਨੂੰ।
ਉਹ ਲੈ ਕੇ ਦੇ ਮੈਨੂੰ ਫੇਸ ਵਾਸ਼।
ਕੀ ਲੈ ਕੇ ਦਵਾਂ? ਨਹੀਂ, ਫੇਸ ਵਾਸ਼ ਆ, ਫੇਸ ਵਾਸ਼ ਹੀ ਆ।
ਐਵੇਂ ਉਹਨੇ ਮੇਕਅਪ ਕਰਕੇ ਬਾਅਦ ਚ ਮੰਮਾ ਅਰਥ ਨਾਲ, ਉਹਦਾ ਜਿਹੜੀ ਮੰਮਾ ਨੀ ਅਰਥ, ਉਹਦੇ ਨਾਲ ਉਹਨੇ ਮੂੰਹ ਧੋਤਾ।
ਹੂੰ,
ਮੈਨੂੰ ਵੀ ਮੰਮਾ ਅਰਥ ਲਿਆ ਕੇ ਦੇ।
ਆ ਲੈ ਫੜ, ਉਹੀ ਆ।
ਆ ਇਹਨਾਂ ਤੇ ਮੈਂ ਸਵੇਰੇ ਬੁਰਸ਼ ਕੀਤਾ ਸੀ
ਇਹ ਪਤਾ ਵਾ, ਇਹ ਪਤਾ ਕੁਛ ਵਾ।
ਤੇ ਮੈਨੂੰ ਪਤਾ, ਮੈਨੂੰ ਮੰਮਾ ਅਰਥ ਦਾ ਫੇਸ ਵਾਸ਼ ਲਿਆ ਕੇ ਦੋ, ਮੈਂ ਵੀ ਨੀ ਮੂੰਹ ਧੋਣਾ। ਇੱਥੇ ਬਹਿ ਜਾਣਾ ਮੈਂ। ਉਹਨੂੰ ਕਹਾਂ ਮੈਨੂੰ ਮੰਮਾ ਅਰਥ ਦਾ ਫੇਸ ਵਾਸ਼ ਲਿਆ ਕੇ ਦੋਗੇ ਤੇ ਮੈਂ ਮੂੰਹ ਧੋਣਾ, ਮੈਂ ਵੀ ਨਹੀਂ ਧੋਣਾ। ਲਿਆ ਕੇ ਦੋ, ਲਿਆ ਕੇ ਮੈਨੂੰ।
ਲੈ ਫੜ, ਆ ਉਹੀ ਆ ਫੇਸ ਵਾਸ਼।
ਇਹ ਉਹੀ ਫੇਸ ਵਾਸ਼ ਹੀ ਹੈ ਨਾ ਮੰਮੀ?
ਹਾਂ, ਉਹੀ ਆ।
ਲਿਆ ਫਿਰ, ਮੈਂ ਨਾ ਧੋ ਲੈਣੀ ਮੂੰਹ।
ਧੋ ਮੂੰਹ ਇਹਦੇ ਨਾਲ, ਚੱਲ ਧੋ ਆਪਣਾ ਚੰਗੀ ਤਰ੍ਹਾਂ, ਸਾਫ਼ ਹੋਣਾ ਚਾਹੀਦਾ ਮੂੰਹ, ਦਾਗ ਨਹੀਂ ਹੋਣਾ ਚਾਹੀਦਾ ਮੂੰਹ ਤੇ ਕੋਈ ਵੀ ਤੇਰੇ ਤੇ। ਧੋ ਚੰਗੀ ਤਰ੍ਹਾਂ।
ਹਾਂ ਭਾਂਡਿਆ
ਮੂੰਹ ਧੋਣ ਡਈ ਮੰਮੀ।
ਮੂੰਹ ਧੋਣ ਡਈ ਕਿ ਪਿਛਲਿਆਂ ਨੂੰ ਵੀ ਨਵਾਲਣ ਡਈ ਆ? ਸੱਸ ਤੇਰੀ ਪਿਛਲੀ ਸਬਜ਼ੀ ਕੱਟਣ ਦੀ, ਤੂੰ ਉਹਦੇ ਤੇ ਜਾਣ ਬੁੱਝ ਕੇ ਪਾਣੀ ਪਾਉਂਦੀ, ਤੇ ਜਾਂ ਪਤਾ ਤੈਨੂੰ ਸਾਰਾ ਹੀ ਆ।
ਇੱਧਰ ਉਹ ਤੇ ਚੋਰਨੀ ਆ,
ਆਹੋ, ਤੂੰ ਕੀ ਆ?
ਉਹ ਚੋਰਨੀ ਆ।
ਅੱਛਾ ਅੱਛਾ, ਚੱਲ ਤੂੰ ਮੂੰਹ ਧੋ, ਕੋਈ ਨੀ, ਬਾਅਦ ਚ ਕਰਦੀ ਤੇਰੇ ਨਾਲ ਗੱਲ। ਚੋਰ ਕਿਹੜਾ ਤੇ ਸਾਧ ਕਿਹੜਾ, ਮੂੰਹ ਸਾਫ਼ ਕਰ ਇੱਕ ਵਾਰ।
ਵੇਖੀ ਮੰਮੀ,
ਹੂੰ, ਵੇਖਣ ਡਈ ਆ,
ਲਾ ਆ ਜਿਹੜੀ ਮੈਂ ਲਾਈ ਸੀ ਲਾਲੀ ਲੱਥਣ ਡਈ ਐ।
ਲੱਥਣ ਡਈ ਆ। ਚੱਲ ਧੋ ਮੂੰਹ ਚੰਗੀ ਤਰ੍ਹਾਂ, ਹੌਲੀ ਹੌਲੀ ਮਾਰ ਪਾਣੀ, ਚੰਗੀ ਤਰ੍ਹਾਂ ਸਾਫ਼ ਕਰ। ਆਵੇ ਇੱਧਰ ਵੀ ਲੱਗਾ, ਕਰ ਸਾਫ਼। ਚੱਲ ਤੂੰ ਸਾਰੇ ਟੱਬਰ ਨੂੰ ਜਿਹੜਾ ਪੜਨੇ ਪਾਇਆ ਨਾ,
ਵੇਖ ਲੈ ਕਿ
ਉੱਤੋਂ ਗਰਮੀ ਕਹਿ ਦੀ, ਉੱਤੋਂ ਤੂੰ ਦਿਮਾਗ ਖਰਾਬ ਕੀਤੇ ਆ ਸਾਰਿਆਂ ਦੇ।
ਕਿੱਦਾਂ ਦਾ ਮੂੰਹ ਕੱਢਤਾ ਮੇਰਾ ਸੜਾ ਜਿਹਾ।
ਇੰਨਾ ਤੇ ਨਿਆਣੇ ਦੇ ਨਾਲ ਨਹੀਂ ਖਪੀਦਾ ਜਿੰਨਾ ਤੇਰੇ ਨਾਲ ਖਪੀਦਾ।
ਕਿੱਡੀ ਸੋਹਣੀ ਲੱਗਣ ਡਈ ਸੀ ਮੈਂ।
ਚੰਗਾ ਹੈ ਮੂੰਹ ਮਾ ਧੋਤਾ ਜਿਹੜਾ ਬਣੀ ਕੀ ਇਹ ਸਦੈਣ। ਲੋਕ ਵੇਖਣ ਵਾਲੇ ਹਨਾ ਕਿੱਥੋਂ ਲਿਆਂਦੀ ਵੇ ਆ ਕੇ ਸਦੈਣ।
ਜਿੱਦਣ ਮੈਨੂੰ ਵੇਖਣ ਵਾਲੇ ਆਉਣਗੇ, ਉਦਣ ਵੇਖਿਆ ਮੈਂ ਕਿੱਡੀ ਸੋਹਣੀ ਲੱਗਦੀ। ਮੰਮੀ, ਉਦਣ ਮੈਂ ਲਹਿੰਗਾ ਪਾਉਣਾ ਸੀ ਸਤਾਰਿਆਂ ਵਾਲਾ।
ਵੇਖਣ ਵਾਲੇ ਇੱਥੇ ਦੀ ਨੋਹ ਵਾ ਤੂੰ, ਵੇਖਣ ਵਾਲੇ ਤੈਨੂੰ ਹੋਰ ਕਰੇ ਅਰਸਾ ਧੋਣੇ ਕੋਈ ਨਵੇਂ।
ਵੇਲਾ ਮੰਮੀ, ਮੈਂ ਹੁਣੇ ਸ਼ੀਸ਼ੇ ਵਾਲੇ ਲਹਿੰਗੇ ਦੀ ਗੱਲ ਕੀਤੀ ਤੇ ਵੇਲਾ ਚੋਰਨੀ ਨੂੰ ਸਾੜਾ ਪੈ ਗਿਆ। ਮੈਂ ਤੇ ਨਹੀਂ ਦੇਣਾ ਆਪਣਾ ਲਹਿੰਗਾ ਤੈਨੂੰ ਪਾਉਣ ਨੂੰ, ਉਹ ਮੇਰਾ ਹੀ ਆ।
ਨਹੀਂ ਚੱਲ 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 ਅੰਦਰ ਚੱਲ, ਚੱਲ ਜਾ ਕੇ ਬਹਿ ਜਾ। ਹੁਣ ਨਾ ਕੋਈ ਪੁੱਠਾ ਸਿੱਧਾ ਕੰਮ ਕਰੀ, ਤੈਨੂੰ ਦੱਸਤਾ ਈ ਓ। ਚੱਲ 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 ਲੰਮੀ ਪੈ।
ਇਹਨੂੰ ਅਜੇ ਵੀ ਲਹਿੰਗਿਆਂ ਦਾ ਚਾਅ ਈ ਓ।
ਆ ਕੀ ਕਰੀਏ ਹੁਣ ਇਹਨੂੰ?
ਆਹੋ, ਇਹਦਾ ਦਿਮਾਗ ਪਤਾ ਨੀ ਕਿੱਥੇ ਗਿਆ ਵਾ ਹੁਣ।
ਹਾਂ, ਕੀ ਪਤਾ ਕਿੱਥੇ ਗਿਆ ਵਾ ਇਹਨੂੰ ਤੇ ਸਤਾ ਲੈ।
ਲਹਿੰਗੇ ਪਾਉਣੇ ਇਹਨੇ ਹੁਣ ਅਗਲੇ ਜਿਹੜੇ ਪਏ ਉਹ ਮਹਾ।
ਏਦਾਂ ਏਦਾਂ ਕੋਈ ਆ ਜੇ ਤੇ ਕੋਈ ਕੀ ਆਖੇ ਹੈਂ?
ਆਹੋ ਤੇ ਕੀ ਆਖੇ ਵੀ ਕਿੱਦਾਂ ਮੂੰਹ ਸਿਰ ਮੂੰਹ ਸਿਰ ਲਵੇ।
ਇਹ ਤੇ ਹੱਦ ਹੀ ਕਰੀ ਜਾਂਦੀ ਆ। ਏਦਾਂ ਕੋਈ ਸਿੱਧਾ ਅੰਦਰ ਚਲ ਜੂ ਤੇ ਕੀ ਕੋਈ ਆਖੂਗਾ?
ਆਹੋ, ਉਹ ਤੇ ਗੱਲ ਕਿੱਦਾਂ ਦੇ ਮੂੰਹ ਸਿਰ ਲਬੇੜ।
ਸਾਰੇ ਪਿੰਡ ਚ ਢੰਡੋਰਾ ਫਿਰ ਜਾਣਾ ਵਾ। ਇਹਦਾ ਕੋਈ ਹੱਲ ਕਰੀਏ।
ਮੈਂ ਤੇ ਕਹਿਣ ਡਈ ਆ ਤੁਹਾਨੂੰ, ਤਾਂ ਕਹਿ ਡਾਕਟਰ ਨਾਲ ਗੱਲ ਕੀਤੀ ਕਿ ਨਹੀਂ ਤੁਸੀਂ ਅਜੇ?
ਕੀਤੀ ਆ ਡਾਕਟਰ ਨਾਲ ਗੱਲ, ਉਹ ਗਿਆ ਸੀ ਕਿਤੇ ਚੰਡੀਗੜ੍ਹ ਵੱਲ, ਆਂਦਾ ਮੈਂ ਆਉਣਾ ਦੋਵਾਂ ਕੁ ਦਿਨਾਂ ਨੂੰ।
ਹਾਂ ਤੇ ਦੋ ਦਿਨ ਕਿੱਦਾਂ ਨੂੰ ਝੇਲਾਂਗੇ?
ਹੁਣ ਜਿੱਦਾਂ ਅੱਗੇ ਚੱਲੀ ਉਦਾਂ ਚੱਲਾਂਗੇ, ਹੋਰ ਕੀ ਕਰੀਏ ਫਿਰ ਹੁਣ।
ਬੜਾ ਔਖਾ ਵਾ ਤੇ ਏਦਾਂ ਕਈ ਹਰਕਤਾਂ ਕਰਦੀ ਹੋਣਾ ਕੋਈ ਹੋਰ ਪੁੱਠੀ ਸਿੱਧੀ ਹਰਕਤ ਨਾ ਕਰ ਲੈ, ਮੁੜ ਕੇ ਹੋਰ ਬਿਪਤਾ ਫੜੇ ਰਵਾਂਗੇ।
ਹਾਂ, ਨਹੀਂ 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 ਤਾਂ ਸਮਾਨ ਚੁੱਕੀ ਉੱਥੋਂ ਲਾਉਣ ਪਾਉਣ ਵਾਲਾ ਸਾਰਾ ਅਲਮਾਰੀ ਚੋਂ, ਇਹਦੇ ਕੱਪੜੇ ਕੁੱਪੜੇ ਸਭ ਕੱਢ, ਹਾਂ ਸਭ ਕੱਢ ਗਏ ਉੱਥੋਂ, ਇਹਨੂੰ ਕੋਈ ਚੀਜ਼ ਨਾ ਦਿਸੀ ਉੱਥੇ।
ਕੋਈ ਚੀਜ਼ ਨਾ ਉੱਥੇ ਕੋਈ ਤਿੱਖੀ ਤਾਖੀ ਕੋਈ ਚੀਜ਼ ਕੁੱਖ ਨਾ ਰਹਿਣ ਦੇ ਉੱਥੇ। ਹੋਰ ਦੇਹ ਨੇ ਇਹੋ ਜਿਹੇ ਤਾਂ ਕੀ ਜਿਹੜੇ ਮੂੰਹ ਸਿਰ ਰੰਗ ਲਿਆ, ਇਹ ਕੋਈ ਹੋਰ ਕਰ ਲਏਗੀ ਤੇ ਫੇਰ।
ਹਾਂ, ਨਹੀਂ ਇਹਦੀ ਲੱਤ ਬੰਨਣੀ ਪੈਣੀ ਹੁਣ ਮੰਜੀ ਨਾਲ।
ਆਹੋ, ਇਹ ਤਾਂ ਬੜਾ ਮੁਸ਼ਕਲ ਵਾ ਹਨਾ।
ਆਹੋ ਹਾਂ
ਚਲੋ ਠੀਕ ਹੈ, ਤੁਸੀਂ ਬਹੁ ਤੇ ਮੈਂ ਸਬਜ਼ੀ ਬਣਾ ਲਾਂ, ਹਨੇਰਾ ਹੋਣ ਡਿਆ ਵਾ।
ਆਹ ਚੱਲ ਬਣਾ ਲਓ,
ਆਹੋ, ਤੇ ਉਧਰ ਵੀ ਝਾਤੀ ਮਾਰ ਲਿਓ, ਹੋਰ ਨਾ ਕੋਈ ਅੰਦਰ
ਕੋਈ ਨੀ ਮੈਂ ਵੇਹਨੀ ਉਹਨੂੰ। ਨਹੀਂ ਮੈਂ ਵੇਖਦੀ ਵੇਖਦੀ ਬਣਾਓ ਸਬਜ਼ੀ ਟਾਈਮ ਨਾਲ, ਇਹਦਾ ਕੀ ਪਤਾ ਨੇ ਫੇਰ ਕਿਹੜਾ ਖਲਾਰਾ ਪਾ ਕੇ ਬਹਿ ਜਾਣਾ ਵਾ।
ਉਹੀ ਕਿ ਧਿਆਨ ਰੱਖੋ ਹੁਣ ਉਹਦਾ।
ਆਹੋ ਕੋਈ ਨੀ, ਨਹੀਂ ਮੈਂ ਰੱਖਦੀ ਆ। ਚਲੋ।
ਆ ਗਿਆ ਤੇ ਖਾਲੀ ਹੱਥ ਆਇਆ ਵਾ, ਦੁੱਧ ਕਿੱਥੇ ਆ?
ਮੰਮੀ ਹਲੇ ਧਾਰ ਹੀ ਨਹੀਂ ਚੋਈ ਉਹਨਾਂ ਨੇ।
ਧਾਰ ਨਹੀਂ ਕੱਢੀ ਅਜੇ?
ਆਹੋ, ਉਹ ਅੰਕਲ ਗਿਆ ਸੀ ਮੋਟਰ ਤੇ ਸਵੇਰ ਦਾ ਹੀ, ਤੇ ਆਂਦੇ ਵੀ ਆਉਣ ਹੀ ਵਾਲਾ ਵਾ, ਕੋਈ ਨਹੀਂ ਆਣ ਕੇ ਕੱਢ ਲੈਂਦਾ ਵਾ ਧਾਰ ਤੇ ਫੇਰ ਕਰ ਦਿੰਨੇ ਆ ਫੋਨ।
ਅੱਛਾ,
ਤੁਹਾਨੂੰ ਫੋਨ ਆਊਗਾ, ਵੇਖ ਵੇਖ ਲਿਓ ਹੈ, ਦੱਸ ਦਿਓ ਫਿਰ ਮੈਂ ਜਾ ਕੇ ਲੈ ਆਉਂਦਾ ਵਾਂ।
ਕੋਈ ਨੀ ਮੈਂ ਵੇਖ ਲੂੰਗੀ। ਅੱਛਾ ਅੱਛਾ,
ਹਾਂ, ਸਬਜ਼ੀ ਬਣਾਉਣ ਲੱਗੇ ਸੀ?
ਹਾਂ ਹਾਂ ਸਬਜ਼ੀ ਬਣਾਉਣ ਲੱਗੀ ਮੈਂ।
ਚੱਲ ਮੈਂ ਦਸ ਮਿੰਟ ਬੈਠਾ ਹੀ ਉੱਧਰ, ਤੇ ਜਦੋਂ ਫੋਨ ਆਊਗਾ ਨਾ ਤੇ ਦੱਸ ਦਿਓ ਮੈਨੂੰ ਫਿਰ।
ਠੀਕ ਹੈ, ਚੱਲ ਠੀਕ ਹੈ, ਜਾ ਬਹਿ ਅੰਦਰ।
ਹੈਂ, ਕੋਈ ਹੋਰ ਤਾਂ ਨਹੀਂ ਆ ਗਿਆ ਕੰਮ ਕੁਮ?
ਨਹੀਂ ਨਹੀਂ ਕੰਮ ਕੋਈ ਨਹੀਂ ਹੈਗਾ, ਬਸ ਸਬਜ਼ੀ ਬਣਾ।
ਅੱਛਾ, ਮੰਮੀ ਉੱਧਰ ਆ?
ਮੰਮੀ ਉੱਧਰ ਹੀ ਆ ਤੇ ਉਹ ਸੁੱਖ ਵੀ ਉੱਧਰ ਹੀ ਆ। ਜਾ ਬਹਿ ਜਾ ਕੇ।
ਚੱਲ ਠੀਕ ਆ।
ਇਹੋ ਜਿਹੀ ਹਰਕਤਾਂ ਕਰਨੀਆਂ ਬੰਦ ਕਰ ਦੇ। ਮੇਰਾ ਜੀ ਕਰਦਾ ਤੇਰਾ ਗਲਾ ਘੁੱਟ ਕੇ ਮਾਰਦਾ ਤਾਂ ਨਹਿਰੇ ਦਵਾਂ ਤੈਨੂੰ ਸੁੱਟ, ਤੇਰਾ ਸਿਆਪਾ ਨਿਬੇੜਦਾ ਜਿੰਨਾ ਤੂੰ ਮੈਨੂੰ ਖਾਧਾ ਵਾ। ਜਾਨ ਲੈਣੀ ਕੀਤੀ ਇਹਨੇ ਮੇਰੀ।
ਕੀ ਹੋਇਆ ਮੰਮੀ, ਕਾਹਤੋਂ ਇੰਨੇ ਤ- ਤਪੇ ਜੇ?
ਕੀ ਦੱਸਾਂ ਤੈਨੂੰ, ਤੈਨੂੰ ਤਾਂ ਪਤਾ ਹੀ ਨਹੀਂ ਇਹਨੇ ਕੀ ਕੀਤਾ। ਮਾਰ ਮੂੰਹ ਸਿਰ ਲਬੇੜਿਆ, ਲਿਪਸਟਿਕ ਦੇ ਨਾਲ ਬਿੰਦੀਆਂ ਲਾਈਆਂ, ਕਿਤੇ ਫੁਲਕਾਰੀ ਲਈ, ਤੇ ਮੰਮੀ ਮੈਂ ਵੋਟੀ ਬਣੀ ਆ, ਮੈਂ ਸੋਹਣੀ ਆ। ਹਾਏ ਹਾਏ, ਮੈਂ ਤਾਂ ਮੱਥੇ ਨੂੰ ਹੱਥ ਮਾਰਾਂ ਵੀ ਹੁਣ ਮੈਂ ਤਾਂ ਕੀ ਕਰਾਂ। ਮਹਾਂ ਪਤੇ ਆ ਕੇ ਨਾ ਇਹਨੂੰ ਮੈਂ ਬਾਹਰ ਖੜਿਆ ਤੇ ਫੇਰ ਕਿਤੇ ਇਹਦਾ ਮੈਂ ਮੂੰਹ ਧਵਾਇਆ, ਉੱਥੇ ਵੀ ਅੜ ਗਈ, ਮੈਂ ਨਹੀਂ ਮੂੰਹ ਧੋਣਾ, ਮੈਨੂੰ ਫਲਾਣਾ ਫੇਸ ਵਾਸ਼ ਦੋ, ਢਿੰਗੜਾ ਦੋ।
ਮੰਮੀ ਇਹਦਾ ਤੇ ਦਿਮਾਗ ਆ ਭੋਇਆ, ਤੁਸੀਂ ਨਾ ਇਹਦੇ ਵੱਲ ਧਿਆਨ ਦਿਆ ਕਰੋ।
ਹੂੰ
ਉਹ ਛੱਡੋ ਪਰਾਂ, ਇਹ ਕੰਮ ਖਰਾਬ ਹੀ ਆ।
ਕੀ ਕਰੀਏ,
ਇਹ ਇਹਨੂੰ ਨੀਂਦ ਵਾਲੀਆਂ ਗੋਲੀਆਂ ਗਾਲੀਆਂ ਦੇ ਛੱਡਿਆ ਕਰੋ, ਸੁੱਤੀ ਰਿਹਾ ਕਰੂਗੀ।
ਇਹਨੂੰ ਨੀਂਦ ਵੀ ਨਹੀਂ ਆਉਂਦੀ, ਝਾਟੀ ਉੱਠ ਖਲੋਂਦੀ ਆ।
ਆ ਫੋਨ ਛੱਡਦੇ ਹੁਣ।
ਫੋਨ ਨੂੰ ਤੇ ਇੱਕ ਮਿੰਟ ਨਹੀਂ ਛੱਡਦੀ, ਉਹ ਚ ਜੋ ਵੇਂਦੀ ਆ ਨਾ ਉਹੀ ਕਰਨ ਬਹਿ ਜਾਂਦੀ ਆ।
ਉਹ ਮੰਮੀ ਫੋਨਾਂ ਨੇ ਤੇ ਅੱਗੇ ਦੁਨੀਆ ਛਦਾਈ ਕੀਤੀ ਆ ਤੇ
ਹੋਰ ਕੀ, ਹੁਣ ਤੇ ਫੋਨ ਤੇ ਇਹਨਾਂ ਨਾਲ ਬੱਚਾ ਵੀ ਹੈ ਨਾ, ਉਹਦੇ ਹੱਥ 'ਚ ਵੀ ਫੋਨ। ਜੇ ਦੁੱਧ ਪੀਂਦਾ ਬੱਚਾ ਦੇ ਦੋ ਫੋਨ, ਰੋਟੀ ਖਾਂਦਾ ਦੇ ਦੋ ਫੋਨ, ਤੇ ਇਹ ਤੇ ਸਿਆਣੀ ਬਿਆਣੀ ਸ਼ੈਤਾਨ ਹੋ ਚੱਲੀ ਫੋਨ 'ਚ।
ਹਾਂ। ਤੇਰੀ ਮੱਤ ਵੱਜ ਗਈ ਆ।
ਆਹੋ ਵੱਜ ਗਈ ਆ ਮੇਰੀ। ਤੂੰ ਜੇ ਮੰਮੀ ਚੋਰਾਂ ਨੂੰ ਘਰ ਰੱਖਿਆ ਵਾ।
ਚੱਲ ਆਪਾਂ ਚੋਰ ਹੀ ਸਹੀ, ਠੀਕ ਆ?
ਆਹ।
ਤੂੰ ਖੁਸ਼ ਆ?
ਮੰਮੀ ਮੈਂ ਇਹਨੂੰ ਕਵਾਉਣ ਨਹੀਂ ਹੁੰਦੀ।
ਨਹੀਂ ਕਵਾਂਦੀ ਤੇ ਘਰ ਦਾ ਕੰਮ ਕੋਈ ਨਹੀਂ ਤੂੰ ਕਰਿਆ ਕਰਨਾ, ਏਦਾਂ ਰਹਿਣਾ ਵਾ ਤੂੰ।
ਅੱਗੇ ਮੈਂ ਦੁੱਧ ਲੈਣ ਗਿਆ ਈ ਓ ਤੋ ਧਾਰ ਹੀ ਨਹੀਂ ਕੱਢੀ ਉਹਨਾਂ ਨੇ, ਮੈਂ ਵੀ ਆ ਖਾਲੀ ਹੱਥ ਆਇਆ ਸੀ ਉੱਥੋਂ। ਗਰਮੀ ਔਂਤਰੀ ਇੰਨੀ ਆ, ਗਲੀ ਦੇ ਵਿੱਚ ਤੁਰ ਕੇ ਜਾਈਦਾ, ਕਿੱਥੋਂ ਆ ਉਹ ਦੁੱਧ ਲੱਗਾ, ਉਹ ਵੀ ਇਹਦੇ ਕਰਕੇ ਵੀ ਚੱਲ ਗਲਾਸ ਪੀ ਲੈਂਦੀ ਆ ਰਾਤ ਨੂੰ।
ਚੱਲ ਛੱਡ ਪਰਾਂ, ਚੁੱਪ ਕੀਤੀ ਚੁੱਪ ਹੀ ਰਹਿਣ ਦੇ। ਇਹਦਾ ਕੀ ਪਤਾ ਲੋਰ ਕਿੱਧਰ ਨੂੰ ਇਹਨੇ ਤੁਰ ਪੈਣਾ ਵਾ ਗੱਲ ਲੈ ਕੇ।
ਮੈਂ ਕੀ ਕਹਿਣ ਡਿਆ ਮੰਮੀ, ਮੈਂ ਵੀ ਚੁੱਪ ਹੀ ਆ।
ਹਾਂ,
ਆਹੋ, ਅੰਦਰ ਵੀ ਚੁੱਪ ਤੇ ਆ ਸਿਰ ਖੁਰਕ ਤੋਂ ਆਂਦੀ।
ਕੀ ਗੱਲ ਹੁਣ ਕੀ ਇੱਥੇ ਇੱਥੇ ਕੀ ਵੜ ਗਿਆ?
ਮੰਮੀ ਖੁਰਕ ਹੋਣ ਡਈ ਆ
ਹੂੰ ਇਹ ਵੀ ਨੀ ਖੁਰਕਿਆ ਜਾਂਦਾ, ਫੋਨ ਕਿੱਦਾਂ ਵੇਖਿਆ ਜਾਂਦਾ ਵਾ? ਇਹਨੂੰ ਨਾ ਵੇਖਿਆ ਕਰ ਇੰਨਾ, ਨਾ ਦਿਮਾਗ ਇੰਨਾ ਦੜਾਇਆ ਕਰ।
ਇੱਥੇ ਖੁਰਕ ਮੰਮੀ।
ਨਹੀਂ ਆ ਖੁਰਕ ਭੱਜੀ ਜਾਣ ਡਈ ਲੱਗਦਾ।
ਜਿਹੜਾ ਇੱਧਰ ਦਿਮਾਗ ਦੜਾਉਣੀ ਆ ਨਾ।
ਹਾਏ ਮੰਮੀ, ਇੱਥੇ ਖੁਰਕੀ।
ਤੇ ਮੰਮੀ ਨੇ ਕਿਹੜੀ ਖੁਰਕ ਫੜ ਲੈਣੀ ਆ?
ਤੂੰ ਮੇਰੀ ਮੰਮੀ ਪਤਾ ਕਿੱਦਾਂ ਵੱਡੇ ਵੱਡਿਆਂ ਨੂੰ ਕੁੱਟ ਦਿੰਦੀ ਹੈ ਤੇ ਫਿਰ ਖੁਰਕ ਵਾ। ਮੰਮੀ ਦੇ ਸਾਹਮਣੇ ਤਾਂ ਕੋਈ ਕੁਸਕਦਾ ਵੀ ਨਹੀਂ ਆ। ਮੰਮੀ, ਖੁਰਕ ਤੋਂ ਚੰਗੀ ਤਰ੍ਹਾਂ। ਹਾਏ ਮੰਮੀ, ਇੱਥੇ ਖੁਰਕੀ ਵੇਖਿਆ, ਖੁਰਕ ਭੱਜ ਗਈ ਕਿ ਨਹੀਂ ਮੇਰੀ? ਮੇਰੇ ਨਾਲ ਕੇ ਬੋਲੀ ਜਾਂਦਾ ਆਣ ਕੇ, ਚੋਰ ਜਾ, ਹਟਦਾ ਹੀ ਨਹੀਂ ਆ। ਮੰਮੀ, ਇਹਨੂੰ ਕਹਿ ਸਾਡੇ ਲਾਗੂ ਚੱਲ ਜਾ। ਹਾਏ ਆ ਵੇਲਾ ਫੇਰ ਮੰਮੀ।
ਕਿੱਥੇ ਚੱਲ ਜੇ ਉਹ? ਨਹੀਂ, ਕਿੱਥੇ ਚੱਲ ਜੇ?
ਏਸੀ ਚਲਾ ਕੇ ਬੈਠੀ ਮਾਂ ਠੰਡੇ ਥਾਂ, ਕਿਤੇ ਮੌਜਾਂ ਲੱਗੀਆਂ ਮੰਮੀ।
ਆ, ਤਾਂ ਵੀ ਇਹਦਾ ਦਿਮ- ਤਾਂ ਵੀ ਦਿਮਾਗ ਨੂੰ ਕੀ ਪਤਾ ਸੁੰਨ ਹੋ ਗਈਆਂ ਜਾਂ ਆਪਦੀਆਂ ਠੰਡੇ ਥਾਂ
ਇਹਦੇ ਦਿਮਾਗ ਨੂੰ ਤਾਂ ਨਹੀਂ ਠਾਰ ਠੂਰ ਚੜ ਗਈ ਕਿਤੇ?
ਮੰਮੀ ਮੈਂ ਮੰਮੀ, ਮੈਂ ਇਹਦੇ ਸਿਰ 'ਚ ਫੋਨ ਮਾਰ ਦੇਣਾ ਸੀ, ਮੈਂ ਤੈਨੂੰ ਦੱਸਣ ਡਈ, ਮੈਂ ਤੇਰੇ ਕਰਕੇ ਬਰਦਾਸ਼ਤ ਕਰਨ ਡਈ ਆ ਇਹਨੂੰ।
ਰਹਿ ਕੇ ਜਾ ਕੇ।
ਇਹਨੂੰ ਕਹਿ ਚੱਲ ਜਾ ਇੱਥੋਂ।
ਚੱਲ ਜਾਂਦਾ ਵਾ, ਚੱਲ ਹੁਣ ਉਹ ਕਿੱਥੇ ਜਾਵੇ ਆਪਣੇ ਘਰ ਚੋਂ?
ਮੇਰੇ ਨਾਲ ਖੇਡੇਗਾ?
ਜਾ ਮੰਮੀ ਨਾ ਉੱਥੇ ਗਰਮੀ ਬੜੀ ਆ, ਰਸੋਈ 'ਚ ਰੋਟੀ ਪਕਾਉਣ ਲੱਗੀ ਵਿਚਾਰੀ, ਸਬਜ਼ੀ ਕੱਟ ਕੇ ਤੇ ਉਹ ਲੱਗੀ ਤੜਕਾ ਲਾਉਣ। ਜਾ ਉਹਦੇ ਲਾਗੇ ਕਿਤੇ ਕੰਮ ਕੁਮ ਕਰ।
ਵੇਲਾ ਮੰਮੀ, ਮੈਂ ਜਿਹਨੂੰ ਕਿਹਾ ਮੇਰੇ ਨਾਲ ਖੇਡ, ਫਿਰ ਖੇਡਦਾ ਵੀ ਨਹੀਂ ਆ। ਖੇਡੀਏ? ਤੂੰ ਮੇਰਾ ਉਹ ਵੀ ਮੇਰੀ ਚੁੰਨੀ, ਮੈਂ ਮੋਤੀ ਬਣੀ, ਤੂੰ ਮੇਰਾ ਪੂਣਾ ਬਣ, ਖੇਡੀਏ ਉੱਥੇ?
ਖੇਡਣ ਨੂੰ ਮੈਂ ਮੰਮੀ, ਮੈਂ ਇਹਦਾ ਮੂੰਹ ਘੁੱਟ ਕੇ ਨਾ ਚੁੰਨੀ ਉੱਤੇ ਦੇ ਕੇ ਤੇ ਮੈਂ ਰਾਮ ਨਾਮ ਸੱਤ ਕਰ ਦੇਣਾ ਹੀ ਇਹਦਾ।
ਇਹਨੇ ਕਾਇਆ ਹੀ ਬੜਾ ਵਾ ਤੇ ਕੀ ਕਰੀਏ?
ਖੇਡੀਏ ਇੱਥੇ।
ਚੱਲ ਫਿਰ ਚੋਰ ਪੁਲਿਸ ਖੇਡੀਏ, ਤੂੰ ਚੋਰ ਮੈਂ ਪੁਲਿਸ।
ਸਵੇਰੇ ਖੇਡ ਲਾਂਗੇ, ਅੱਧੀ ਰਾਤ ਨੂੰ ਨਹੀਂ ਖੇਡਣਾ ਚੋਰ ਪੁਲਿਸ, ਦੁਨੀਆ ਨੇ ਇਕੱਠੀ ਕਰਨੀ ਹੁਣ।
ਫਿਰ ਹੋਰ ਕੀ ਖੇਡੀਏ? ਉਹ ਖੇਡੀਏ, ਕੀੜੇ ਖੇਡੀਏ?
ਉਹਨੂੰ
ਮੈਂ ਨਹੀਂ।
ਚੱਲ ਖੇਡੀਏ ਫਿਰ।
ਉਹ ਨਹੀਂ, ਮੈਨੂੰ ਨਹੀਂ ਖੇਡਣਾ ਹੁੰਦਾ, ਐਵੇਂ ਹੀ ਖੇਡੀਏ ਇੱਥੇ, ਮੈਂ ਨਿਆਣਾ ਵਾਂ।
ਨਹੀਂ ਨਾ ਖੇਡਣਾ ਫਿਰ ਇੱਥੋਂ ਭੱਜ ਜਾ, ਨਹੀਂ ਤੇ ਮੈਂ ਚਪੇੜਾਂ ਮਾਰ ਦੇਣੀਆਂ ਈ ਆ, ਫਿਰ ਨਾ ਕਹੀਂ ਮੰਮੀ ਮੈਂ ਇਹਨੂੰ ਕੁੱਟ ਦੇਣਾ ਈ ਓ।
ਆਹੋ ਕੁੱਟ ਦੇਣਾ, ਮੈਂ ਲਿੱਸਾਂ ਵਾਂ ਅੱਗੇ।
ਚੱਲ ਫਿਰ ਮੰਮੀ, ਮੈਂ ਮਾਰਦਾ ਚਪੇੜ।
ਚੱਲ ਜਾ ਜਾ, ਜਾਨ ਛਡਾ ਇਹਦੇ ਤੋਂ, ਜਾ ਜਾ, ਚੱਲ ਜਾ, ਕੋਈ ਕੰਮ ਵੇਖ ਲਾ। ਦੁੱਧ ਵਾਲ ਗੇੜਾ ਮਾਰਿਆ, ਸ਼ਾਇਦ ਫਿਰ ਧਾਰ ਕੱਢ ਲਈ ਹੋਵੇ ਉਹਨਾਂ, ਦੁੱਧ ਲੈ ਅੱਧੀ ਰਾਤ ਨਾਲ ਫੇਰ ਜਾਣਾ ਵਾ।
ਗਲੀ 'ਚ ਹੀ ਗੇੜੇ ਮਾਰੀ ਜਾਵਾਂ ਹੁਣ ਮੈਂ।
ਚੱਲ ਦੁੱਧ ਲੈ ਆ ਜਾ ਕੇ, ਇਤੋਂ ਤਾਂ ਖਹਿੜਾ ਛਡਾ ਆਪਣਾ ਕਿਸੇ ਤਰ੍ਹਾਂ।
ਮੰਮੀ, ਤੂੰ ਇਹਨਾਂ ਨੂੰ ਘਰੋਂ ਭਜਾਉਣੀ ਕਿਉਂ ਨਹੀਂ? ਆਪਣੇ ਜਾਣ ਕੇ ਆਪਣੇ ਬਿਠਾ ਕੇ ਰੱਖਿਆ ਨਾ ਇੱਥੇ।
ਕੋਈ ਨਹੀਂ, ਭਜਾਉਂਗੀ ਤੇਰਾ ਇਲਾਜ ਕਰਕੇ, ਚੰਗਾ।
ਵੇਖਿਆ, ਤੈਨੂੰ ਵੀ ਗੁੱਸਾ ਆਉਣ ਡਿਆ ਪਿਆ।
ਜੀ ਕਰਦਾ ਹੋਵੇ ਕੁਛ ਨਾ ਤੇ ਪਾ ਕੇ ਰੋਟੀ ਜੀ ਤੇ ਇਹਦਾ ਦੇ ਕੇ ਤੇ ਕੰਮ ਨਿਬੇੜਦਾ ਹੈ। ਇਹ ਨਿੱਕੀ ਹੁੰਦੀ ਜਿਉਂ ਜੰਮੀ ਮੇਰੇ ਵਾਸਤੇ ਸਿਆਪਾ ਰੱਖਿਆ ਸੀ। ਗੱਲ ਨਾ ਮੈਂ ਕੀ ਲਾਵਾਂ।